ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਆਹ ਡੱਬੀਆਂ ਪਾ ਕੇ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ। ਦੁਪੱਟੇ ਤੇ ਪਾ ਸਕਦੇ ਹਾਂ, ਸੂਟ ਤੇ ਵੀ, ਜਿਵੇਂ ਮਰਜ਼ੀ ਪਾ ਸਕਦੇ ਆਪਾਂ। ਇਹ ਤੁਹਾਨੂੰ ਦੱਸਾਂ ਵੀ ਡੱਬੀਆਂ ਕਿੰਨੀਆਂ ਮਾਰਨੀਆਂ ਨੇ। ਇੱਥੋਂ ਆਪਾਂ 7 ਡੱਬੀਆਂ ਮਾਰ ਲੈਣੀਆਂ ਨੇ, ਜੇਕਰ ਆਪਣੇ ਲਵੇ ਪਲੇਨ ਕੱਪੜਾ ਹੈ। ਐਡੀਆਂ ਕਥਾ ਤੁਹਾਨੂੰ ਦਿਖਦੀਆਂ ਹੋਣਗੀਆਂ ਛੋਟੀਆਂ ਛੋਟੀਆਂ ਡੱਬੀਆਂ, ਜਿੰਨਾ ਕੁ ਤੋਪਾ ਟਾਂਕਾ ਭਰਿਆ ਜਾਵੇ। ਤੇ ਉਹ ਡੱਬੀਆਂ ਆਪਾਂ ਨੇ ਐਸ ਲੋਟ 7 ਲਾਈਨਾਂ ਮਾਰ ਕੇ ਫਿਰ ਉਹਦੇ 'ਚ ਡੱਬੀ ਬਣਾ ਲੈਣੀ ਆ ਚੌਰਸ। ਤੇ ਮੇਰੇ ਕੋਲ ਡੱਬੀ ਵਾਲਾ ਕੱਪੜਾ ਸੀ, ਜੇ ਤੁਹਾਡੇ ਲਵੇ ਇਸ ਤਰ੍ਹਾਂ ਦਾ ਹੈ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਤੇ ਚਲੋ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ ਤੇ ਤੁਹਾਨੂੰ ਟਾਂਕਾ ਪਾਉਣਾ ਦੱਸਦੀ ਹਾਂ। ਹੁਣ ਮੈਂ ਉਹ ਡੱਬੀਆਂ ਦੇ ਉੱਤੋਂ ਦੀ ਮੈਂ ਛਾਪ ਲਿਆ, ਇਹ ਡਿਜ਼ਾਈਨ ਸਿੰਪਲ ਹੈ। ਤੇ ਹੁਣ ਇੱਥੋਂ ਲੱਗੀ ਹਾਂ ਮੈਂ, ਇੱਥੋਂ ਤੁਹਾਨੂੰ ਦੱਸੂਗੀ ਅੱਗੇ। ਆਹ ਟਾਂਕਾ ਨੀਚੇ ਤੇ ਆਪਾਂ ਅੱਗੋਂ ਕੱਢਣਾ, ਇਹ ਇੱਥੋਂ ਪਿੱਛੋਂ ਛੱਡ ਕੇ ਅੱਗੋਂ ਸੂਈ ਕੱਢਣੀ ਹੈ ਇੱਥੋਂ, ਫਿਰ ਦੁਬਾਰਾ। ਇਹ ਡੱਬੀ ਦੇ ਖੂੰਜੇ 'ਚ ਕੱਢਣਾ। ਥੋੜ੍ਹਾ ਜਿਹਾ ਧਾਗਾ ਢਿੱਲਾ ਹੀ ਰੱਖਣਾ, ਜੇ ਕੱਸਿਆ ਗਿਆ ਫਿਰ ਇਹ ਇਕੱਠਾ ਜਿਹਾ ਹੋ ਜਾਂਦਾ। ਜਦੋਂ ਹੁਣ ਆਪਾਂ ਇੱਥੋਂ ਸਟਾਰਟ ਕਰਾਂਗੇ, ਆਪਾਂ ਖੂੰਜੇ ਗਿਣ ਲੈਣੇ ਨੇ 1 2 3 4, 4 ਪੈ ਗਏ ਜਦੋਂ ਫਿਰ ਮੋੜ ਲੈਣਾ। ਇੱਕ ਪੈ ਗਿਆ, 2। ਕਢਾਈ ਜਮੀ ਸੌਖੀ ਹੈ, ਕਿਸੇ ਵੀ ਚੀਜ਼ ਤੇ ਕਰ ਸਕਦੇ ਆਪਾਂ, ਚਾਦਰ ਤੇ, ਦੁਪੱਟੇ ਤੇ, ਸੂਟ ਤੇ ਬਾਰਡਰ ਬਣ ਜੂਗਾ ਸੋਹਣਾ। ਬਸ ਇੱਕ ਟਾਂਕਾ ਅੱਗਿਓਂ ਲੈਣਾ ਆਪਾਂ ਨੇ, ਅੱਗਿਓਂ ਭਰਨਾ, ਉਸੇ ਥਾਂ ਤੋਂ ਨਹੀਂ ਭਰਨਾ, ਫਿਰ ਵਾਪਸ ਮੁੜ ਜਾਂਦਾ ਧਾਗਾ।
ਚਲੋ, ਆ ਦੇਖੋ, 1, 2, 3, ਹੁਣ ਚੌਥਾ ਮੋੜ ਆ ਗਿਆ। ਜਿੱਥੇ ਆਹ ਚੀਜ਼ ਦੋ ਟਾਂਕੇ ਭਰੇ ਜਾਣਗੇ, ਉੱਥੇ ਉੱਪਰ ਭਰੇ ਜਾਣਗੇ। ਇੱਥੇ ਦੋ ਡੱਬੀਆਂ ਛੱਡੀਆਂ ਨੇ ਆਪਾਂ ਨੇ। ਇਹ ਤੁਹਾਨੂੰ ਆਪੇ ਹੀ ਪਤਾ ਲੱਗੀ ਜਾਊ ਜਦ ਤੁਸੀਂ ਪਾਈ ਚੱਲੋਗੇ। ਹੁਣ ਇਹ ਖੁੰਝੇ ਗਿਣ ਲੈਣੇ ਨੇ ਆਪਾਂ ਇੱਧਰਲੀ ਸਾਈਡ ਦੇ, 1, 2, 3, 4, 5, 6, 7, ਇਹ 7 ਬਣਨਗੇ। 1, 2, 3, 4, 5, 6, 7, ਇਹ 7 ਹੋ ਗਏ। ਹੁਣ ਇੱਥੋਂ ਦੋ ਟਾਂਕਿਆਂ ਤੋਂ ਆਪਣੇ ਆਪ ਇਹਦੀ ਸੇਧ 'ਚ ਇਹ ਮੁੜ ਜਾਣਾ। ਇੱਕ ਵਾਰੀ ਆਹ ਪਏਗੀ ਬੂਟੀ, ਅੱਗੇ ਆਪੇ ਪਈ ਜਾਣਗੀਆਂ।
ਜਿਹੜੀ ਆਹ ਚੀਜ਼ ਹੈ 7 ਦੀ ਹੋਊਗੀ, 7 ਖੁੰਝੇ ਹੋਣਗੇ ਤੇ ਇਹਦੇ 4 ਹੋਣਗੇ, ਇਹਦੇ ਵੀ 4 ਹੋਣਗੇ। ਬਾਕੀ ਆਪਾਂ ਇੱਥੋਂ ਦੇਖ ਕੇ ਇੱਧਰੋਂ ਡਿਜ਼ਾਈਨ ਇੱਧਰ ਬਣ ਜੂਗਾ, ਪਹਿਲਾਂ ਹੀ ਛਾਪ ਲਏ। ਲਓ ਜੀ, ਹੁਣ ਆਹ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ ਇਹ। ਤੋ ਟਾਂਕਾ ਤੁਹਾਨੂੰ ਮੈਂ ਦੱਸਤਾ, ਜਿਵੇਂ ਇਹ ਸਾਰਾ ਬਣਿਆ ਉਸ ਤਰ੍ਹਾਂ ਇਹ ਬਣੂ। ਬਾਕੀ ਆਹ ਛਪਾਈ ਦੇਖ ਲਓ ਤੁਸੀਂ। ਤੁਸੀਂ ਇਹ ਡਿਜ਼ਾਈਨ ਬਣਾਉਣਾ ਤਾਂ ਇਸ ਤਰ੍ਹਾਂ ਛਾਪ ਸਕਦੇ ਇਹਨੂੰ ਦੇਖ ਕੇ। ਬਾਕੀ ਹੋਰ ਬਹੁਤ ਡਿਜ਼ਾਈਨ ਨੇ, ਆਪਦੇ ਮੁਤਾਬਕ ਵੀ ਤੁਸੀਂ ਬਣਾ ਸਕਦੇ ਹੋ। ਟਾਂਕਾ ਸਿਰਫ ਇਸ ਤਰ੍ਹਾਂ ਹੀ ਭਰਨਾ ਹੈ। ਆ ਮੋੜ ਨੇ, ਜਿਵੇਂ ਵੀ ਛਪਿਆ ਹੋਊਗਾ ਮੋੜੀ ਚੱਲਾਂਗੇ ਆਪਾਂ। ਡਿਜ਼ਾਈਨ ਆਪਦੇ ਮੁਤਾਬਕ ਵੀ ਕਰ ਸਕਦੇ ਹਾਂ। ਇਹ ਬਣਿਆ ਹੋਇਆ ਦੇਖ ਲਓ ਹੁਣ ਤੁਸੀਂ, ਕਿੰਨਾ ਵਧੀਆ ਲੱਗ ਰਿਹਾ। ਇਹਨੂੰ ਤਿੰਨ ਵੀ ਕਰ ਸਕਦੇ ਹੋ ਤੁਸੀਂ, ਚਾਰ ਵੀ ਕਰ ਸਕਦੇ ਹੋ, ਆਪਦੇ ਮਰਜ਼ੀ ਨਾਲ ਚੌੜਾ ਕਰ ਸਕਦੇ ਹੋ, ਪਤਲਾ ਇੱਕ ਵੀ ਰੱਖ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਬਾਕੀ ਤੁਸੀਂ ਆ ਬਣਿਆ ਹੋਇਆ ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਤੇ ਇਸ ਤਰ੍ਹਾਂ ਤੁਸੀਂ ਇਹ ਸਾਰਾ ਇਸ ਤਰ੍ਹਾਂ ਪੂਰ ਚੜ੍ਹ ਲਿਓ। ਬਾਕੀ ਤੁਸੀਂ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.